ਯਾਰ ਜੀ ਬੰਦ ਕਰ ਦੇ ਕਾਟ ਲਾ ਕਾਟ ਲਾ ਨਾ ਕਰ ਬੋਲੋ ਆਹ ਹੋ ਰਹੀ ਹੈ ਗਾ ਜੀ ਬਣੀ ਕਾਟ ਲਾ ਕਾਟ ਲਾ ਨਾ ਕਰ ਬੋਲੋ ਆਹ ਹੋ ਰਹੀ ਹੈ ਗਾ ਜੀ ਆਹ ਟੋਕੀਰ ਮੇਂ ਵੀ ਆਪਣੇ ਸਾਥਰਾ ਵਾਲਾ ਕੇ ਬਹਿ ਚੀ ਆ ਓ ਸ਼ਾਂਜੋ ਨੁਕਸਾਨ ਕਿਸੇ ਦਾ ਹੋਇਆ ਹੈ ਕਿ ਉਹਨੂੰ ਤੇ ਆਪਾਂ ਪਤਾ ਕਰਾਂਗੇ ਨਾ ਕਿ ਇਹਦਾ ਨੁਕਸਾਨ ਹੋਇਆ ਹੈ ਬਿਲਕੁਲ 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 ਰਾਈਟ ਸਾਡੇ ਸਾਡੇ ਤੁਸੀਂ ਅਫਸਰ ਸੀ ਸਾਡੇ ਮੁਤਾਬਿਕ ਸਾਡੇ ਅਫਸਰ ਦੇ ਤੁਸੀਂ ਸਾਡੇ ਸਾਡੇ ਪਬਲਿਕ ਦੇ ਬਣਾਈ ਹੋਏ ਅਫਸਰ ਦੇ ਤੁਸੀਂ ਸਾਡੇ ਹੀ ਮੈਂਦੇ ਸਾਡਾ ਹੀ ਕੰਮ ਕਰ ਰਿਹਾ ਨਾ ਮੈਂ ਕਹਿੰਦਾ ਜੇ ਐਕਸੀਡੈਂਟ ਹੋਇਆ ਵਾ ਕੋਈ ਗੱਲ ਨਹੀਂ ਆਪਾਂ ਜ਼ਿੰਦਾਰ ਹਾਂ ਪਰ ਕੋਈ ਦਿੱਕਤ ਨਹੀਂ ਪਰ ਮੈਂ ਆਪਣੇ ਪਰਿਵਾਰ ਨੂੰ ਦੇਖਿਆ ਪਰਵਾਹ ਮੇਰਾ ਸਾਰਾ ਉਜਾਓ ਗਿਆ ਸਾਰੇ ਬੱਚੇ ਨਿਕਲੇ ਦੇਖੋ ਤੁਹਾਡਾ ਪਰਿਵਾਰ ਮੈਂ ਮੰਨ ਲਿਆ ਜੀ ਗੱਡੀ ਹਿੱਟ ਹੋਈ ਆ ਪਰ ਜੇ ਉਹਦੇ ਵਿੱਚ ਕੋਈ ਟੂ-ਵੀਲਰ ਵਾਲਾ ਇਨਕਲੂਡ ਹੋ ਗਿਆ ਉਹਦੀ ਗਲਤ ਉਹਦੇ ਰੋਡ ਸਟਾ ਲੱਗ ਗਿਆ ਉਹ ਮੇਲੇ ਪੈਣ ਪੈਣਾ ਉਹ ਵਿਚਾਰੇ ਦਾ ਕੀ ਗਲਤੀ ਆ ਉਹਦਾ ਪਾਜੀ ਮੇਲੇ ਪੈਣੀ ਬੀਟੀ ਤੁਹਾਨੂੰ ਆਪਣਾ ਪ੍ਰਵਾਹ ਤੇ ਦੇਖਣੇ ਕਿ ਤੁਹਾਨੂੰ ਹਾਂਜੀ ਉਹ ਬੰਦਾ ਕਿੱਥੇ ਹੈਗਾ ਹੀ ਕੋਈ ਬੱਚਾ ਨਹੀਂ ਕਿਤੇ ਕੋਈ ਵੇਖੜਾ ਜੋ ਉਹਦੇ ਬੱਚੇ ਨਹੀਂ ਤੇ ਵੈਲੇ ਪਹਿਲੇ ਕੋਈ ਹੋਏ ਨਾ ਜਣਾ ਵੀ ਬੱਜਾ ਹੀ ਕੋਈ ਨਹੀਂ ਤੇ ਬੱਜਾ ਟਰਾਲੀ ਆ ਟਰਾਲੀ ਆ ਗਾਂ ਜਾ ਟਰਾਲੀ ਆ ਚੱਲ ਪ੍ਰਵਾਹ ਤੇ ਸਾਧਨ ਨਸਾਨ ਪ੍ਰਵਾਹ ਤੇ ਮੈਰਾ ਇਹ ਹਸਪੀਟਲ ਐਡਮਿਟ ਹੈ ਹਸਪੀਟਲ ਤੇ ਆਫ ਹੋਊਗਾ ਐਵੇਂ ਜੋ ਮਰਜ਼ੀ ਮੀਡੀਆ ਲੈ ਕੇ ਜਾਣ ਕਿ ਪਤਾ ਬੰਦਾ ਅੱਜ ਕਿਤੇ ਕਿਹ ਬੰਦਾ ਕਹੇ ਕਿ ਕਿਹ ਟਾਲੀ ਵੱਜੀ ਹੈ ਜੋ ਮਰਜੀ ਬੋਲੀਏ ਜੀ ਸੁਣੋ ਉਹਦਾ ਪੈਰ ਹੀ ਨਹੀਂ ਮਤਲਬ ਕਿ ਜਿਹੜੀ ਕੰਦੀ ਕਾਰਵਾਈ ਕਰਦਾ ਨਾ ਨਾ ਜਾਏਗਾ ਕਿ ਭਾਈ ਬਹੁਤ ਬਾਤ ਨਹੀਂਦਾ ਪੋੜਾ ਨਹੀਂ ਉਹ ਆਪਣਾ ਡੇਟਾ ਪੂਰੀ ਫਿਲ ਕਰਿਆ ਲਏ ਤੇ ਉਹਦੇ ਪਿਓ ਨੂੰ ਇਥੋਂ ਮੈਂ ਲੈਣਾ ਆ ਤਾਂ ਕਿਉਂ ਨਹੀਂ ਲੱਭਣ ਦਿਆ ਉਹ ਪੈਰ ਤਾਂ ਵੱਡੀ ਲਾ ਕੇ ਖਲੋਤਾ ਸਾ ਆਪਣਾ ਤਾਂ ਕੀ ਗੱਲ ਹੋ ਗਈ ਮੇਜਰ ਸਿੰਘ ਭਾਈ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਨੇ ਇੱਥੇ ਦੇ ਭਾਈ ਕਿੱਥੇ ਜਿਹੜਾ ਹਾਸਾ ਆਇਆ ਕਿ ਕੀ ਆ ਗਈ ਭਾਜੀ ਅਸੀਂ ਮਗਰ ਔਂਡੇ ਕਿਹੜੇ ਕੀ ਚਲਾਉਂਦੇ ਪਏ ਸੀ ਤੁਸੀਂ ਟਰੈਕਟਰ ਚਲਾਉਂਦੇ ਪਏ ਸੀ ਹਾਂਜੀ ਮਗਰ ਉਹ ਗੱਡੀ ਆਈ ਸ਼ਰਾਬ ਨਾਲ ਰੱਜਿਆ ਸੀ ਤੇ ਉਹਨੇ ਸਾਡੇ 'ਚ ਮਾਰੀ ਤੇ ਨਾਲ ਮੋਟਰ ਵਾਲਾ ਜਿਹਦੇ 'ਚ ਮਾਰੀ ਹੂੰ ਹਾਂਜੀ ਸਾਡਾ ਟਰੈਕਟਰ ਉੱਤੇ ਚੜ ਗਿਆ ਡਿਵਾਈਡਰ ਤੇ ਡਿਵਾਈਡਰ ਤੇ ਠੀਕ ਹੈ ਹਾਂਜੀ ਤੇ ਕਿੰਨੀ ਕੇ ਬਾਵਾ ਸਪੀਡ ਤੇ ਵਿੱਚ ਗੱਡੀ ਸੀ ਸਪੀਡ ਬਹੁਤ ਗੱਡੀ ਦੀ ਬੜੀ ਸਪੀਡ ਦੀ ਡਰਾਈਵਰ ਕਿੱਦਾਂ ਸੀ ਹਾਂਜੀ ਡਰਾਈਵਰ ਇੱਕ ਲੋਕ ਦੇ ਦਾਰੂ ਦਾ ਦਾਰੂ ਪੀਤੀ ਸੀ ਹਾਂਜੀ ਪੀਤੀ ਹੀ ਜਨੈ ਪੀਤੀ ਹਾਂਜੀ ਜ਼ਿਆਦਾ ਪੀਤੀ ਸੀ ਜ਼ਿਆਦਾ ਪੀਤੀ ਸੀ ਆ ਰਿਹਾ ਹਾਂ ਮੈਂ ਦੇਖੋ ਤੁਸੀਂ ਚਲਾਉਂਦੇ ਹੋ ਹਾਂ ਜੀ ਹਾਂ ਜੀ ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਥੇ ਆਸਾ ਆਇਆ ਖਾਨਾ ਪੇਪਰ ਮਿਲਦੇ ਸਾਹਮਣੇ ਭਾਜੀ ਉੱਥੇ ਅਖੀਰ ਤੁਸੀਂ ਕਿਹੜੀ ਜਗ੍ਹਾ ਤੇ ਜਾਣਾ ਆਈ ਭਾਜੀ ਖਾਲੀ ਕਰਕੇ ਫੇਰ ਖਾਨਾ ਪੇਪਰ ਮਿਲਤੀ ਜਾਣਾ ਸੀ ਤੁਸੀਂ ਡਰਦੇ ਕਿੱਧਰ ਨੂੰ ਚਲਗੇ ਹੋ ਹਾਂਜੀ ਕਿੱਧਰ ਨੂੰ ਚਲਗੇ ਆਈ ਅੱਗੇ ਨੂੰ ਚਲਗੇ ਭਾਜੀ ਕਿਹੜੀ ਗੱਲੋਂ ਡਰ ਗਏ ਤੁਸੀਂ ਗੱਡੀ ਵੱਜ ਗਈ ਗੋਲਟੀ ਵਾਲੇ ਕਿਹਾ ਗੋਲਟੀ ਅੱਗੇ ਲੈ ਜਾਓ ਗੱਡ ਕੇ ਲੈ ਜਾਓ ਬਲਦੇਵ ਸਿੰਘ ਤੇ ਇਹ ਹਾਸਾ ਕਿਹੜੀ ਜਗ੍ਹਾ ਤੇ ਆਇਆ ਹੈ ਏ ਭਾਈ ਕੰਨਾ ਖੰਨਾ ਨੇ ਪੇਪਰ ਮਲ ਦੇ ਸਾਹਮਣੇ ਹਾਂ ਜੀ ਇਹ ਮੈਂ ਨਾਲ ਹੀ ਇਹ ਮੁੰਡਾ ਚਲਾ ਗਿਆ ਸੀ ਤੇ ਮੈਂ ਨਾਲ ਬੈਠਾ ਹਾਂ ਹਾਂ ਜੀ ਕਿਹਦੇ ਤੇ ਸੀ ਹਾਂ ਜੀ ਟਰੈਕਟਰ ਤੇ ਸੀ ਇਹ ਤੇ ਪਿੱਛੋਂ ਗੱਡੀ ਸਪੀਡ ਚ ਆਈ ਆ ਅਸੀਂ ਆਪਣਾ ਮੋੜ ਕੱਟ ਗਏ ਆ ਤੇ ਉਹਨੇ ਆਣ ਕੇ ਪਿੱਛੋਂ ਮਾਰੀ ਮਾਰੀ ਆ ਤੇ ਮੋਟਰਸਾਈਕਲ ਤੇ ਆਉਂਦੇ ਮੋਟਰਸਾਈਕਲ ਆ ਵੀ ਆਡੇ ਨਾਲ ਹੀ ਮੋੜ ਕੱਟੇ ਆ ਚਾਈ ਮੋਟਰਸਾਈਕਲ ਵਾਲਿਆਂ ਨੂੰ ਚੁੱਕ ਕੇ ਉਹਨੇ ਮਾਰਿਆ ਸਾਈਡ ਤੇ ਅੱਛਾ ਹਾਂਜੀ ਉਹਨਾਂ ਦੇ ਲੱਗ ਗਿਆ ਸੱਟਾ ਸੱਟਾ ਆ ਨਹੀਂ ਉਹਨਾਂ ਦੇ ਸੱਟਾਂ ਲੱਗੀਆਂ ਵਾ ਉਸੇ ਵੇਲੇ ਐਂਬੂਲੈਂਸ ਆਈ ਉਹਨਾਂ ਚੁੱਕ ਕੇ ਦੀ ਮਤਲ ਲੈ ਗਈ ਆ ਹਾਂਜੀ ਹਸਪਤਲ ਲੈ ਗਈ ਆ ਗੱਡੀ ਜਿਆਦਾ ਗੱਡੀ ਤੇਜ਼ ਸੀ ਗੱਡੀ ਤੇਜ਼ ਸੀ ਉਹ ਆਏ ਆਪਣੇ ਵਿਆਹ ਨੂੰ ਵੇਖ ਕੇ ਆਏ ਸੀ ਤੇ ਮਤਲ ਉਹਨਾਂ ਸ਼ਰਾਬ ਸਕੂ ਪੀਤੀ ਸੀ ਜਿਆਦੀ ਕਿੰਨੇ ਕ ਬੰਦੇ ਸੀ ਗੱਡੀ ਦੇ ਵਿੱਚ ਬੰਦੇ ਸਾਰੇ ਮਤਲ ਉਹਨਾਂ ਦੀ ਫੈਮਿਲੀ ਹੈ ਆਪਣੀ ਬੈਠੀ ਵਿੱਚ ਹਾਂਜੀ ਤੇ ਕੋਈ ਸੱਟ ਪਿੱਟ ਨਹੀਂ ਲੱਗੀ ਹੈਗੀ ਅੱਛਾ ਹਾਂਜੀ ਉਹ ਸਹੀ ਸਲਾਮਤ ਹੀ ਬਾਕੀ ਮੋਟਰਸਾਈਕਲ ਵਾਲਿਆਂ ਦੇ ਲੱਗੀ ਹੈ ਡੀ ਜਿਹੜੀ ਇਹ ਨਾ ਗੱਡੀ ਉਹ ਗਾੜੀ ਨੂੰ ਟੁੱਟ ਗਈ ਹੈ ਠੀਕ ਭਾਈ ਇਸ ਤਰ੍ਹਾਂ ਜਿਹੜਾ ਇੱਥੇ ਐਕਸੀਡੈਂਟ ਹੋਇਆ ਆਪਣਾ ਪੇਪਰ ਮਿਲਦੇ ਸਾਹਮਣੇ ਇਹ ਜਿਹੜਾ ਸਪਲਿਟ ਕਾਰ ਵਾਲਾ ਸੀ ਨਾ ਇਹ ਬੜਾ ਫੁੱਲ ਰੱਜਿਆ ਸੀ ਇਸ ਵੇਲੇ ਪਾਰਵਤੀ ਹਸਪੀਟਲ ਆ ਤੇ ਇਹਦੇ ਵਿੱਚ ਨਾਲ 6-7 ਸਵਾਰੀਆਂ ਬੈਠੀਆਂ ਦੋ ਤਿੰਨ ਲੇਡੀ ਸੀ ਦੋ ਤਿੰਨ ਬੱਚੇ ਸੀ ਤੇ ਆਪ ਉਹ ਮਤਲਬ ਕਿ ਚਲਾ ਰਿਹਾ ਸੀ ਤੇ ਉਹਦੇ ਕਰਕੇ ਪਿੱਛੋਂ ਲਿਆ ਕੇ ਪਹਿਲਾਂ ਟਰਾਲੀ ਚ ਵਜਿਆ ਟਰਾਲੀ ਜਿਹੜੀ ਆ ਉਹ ਮਤਲਬ ਸਾਈਡ ਨੂੰ ਘੁੰਮ ਗਿਆ ਉਸ ਤੋਂ ਬਾਅਦ ਜਿਹੜੇ ਆ ਵਖੋ ਜਿੱਥੇ ਆ ਮੋਟਰਸਾਈਕਲ ਖੜਾ ਐ ਇਸੇ ਸਾਈਡ ਤੇ ਮੋਟਰਸਾਈਕਲ ਜਾ ਰਹੇ ਜਿਹੜੇ ਦੋ ਤਿੰਨ ਮੁੜ ਕੇ ਉਹਨਾਂ ਚ ਵੱਜਾ ਇੱਕ ਬੱਚਾ ਪਾਰਵਤੀ ਹਸਪੀਟਲ ਦਾਖਲ ਆ ਉਹਦਾ ਪੈਰ ਜਿਹੜਾ ਗਿੱਟਾ ਬਿਲਕੁਲ ਫ੍ਰੈਕਚਰ ਹੋ ਗਿਆ ਦੋਨੇ ਸਾਈਡਾਂ ਤੇ ਇੱਕ ਜਿਹੜਾ ਉਹਦੀ ਲੱਤ ਟੁੱਟੀ ਆ ਉਹਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ ਕਿੰਨੇ ਮੋਟਰਸਾਈਕਲ ਸੀ ਇਸ ਐਕਸੀਡੈਂਟ ਵਿੱਚ ਇਨਵੋਲਵ ਦੋ ਸੀ ਮੇਰਾ ਹਲੇ ਇੱਕ ਜਿਹਨੂੰ ਲੱਤ ਟੁੱਟੀ ਆ ਤੇ ਇੱਕ ਜਿਹੜਾ ਗਿੱਟਾ ਟੁੱਟਾ ਉਹ ਪਾਰਵਤੀ ਹਸਪੀਟਲ ਦਾ ਦੂਜੇ ਦਾ ਨਹੀਂ ਪਤਾ ਉਹਨੂੰ ਕਿੱਥੇ ਲੈ ਗਿਆ ਤੇ ਜਿਹੜਾ ਪਾਰਵਤੀ ਹਸਪੀਟਲ ਨੂੰ ਐਂਬੂ ਐਂਬੂਲੈਂਸ ਲੈ ਕੇ ਗਈ ਹੈ ਉਹਨਾਂ ਦੇ ਮੋਟਰਸਾਈਕਲ ਜਿਹੜੇ ਉਹ ਕਿੱਥੇ ਆ ਮੋਟਰਸਾਈਕਲ ਇਹਨਾਂ ਨੇ ਖੜੇ ਆ ਆਪ ਜਿਹੜੇ ਉਹਦੇ ਮਤਲਬ ਰਿਸ਼ਤੇਦਾਰ ਆਏ ਮਗਰ ਓਕੇ ਹਾਂ ਜਿਹਨੇ ਮੋਟਰਸਾਈਕਲ ਉਹ ਉਹਦਾ ਦੂਜੇ ਮੁੰਡੇ ਦਾ ਨਹੀਂ ਪਤਾ ਜਿਹੜਾ ਇਸ ਮੁੰਡੇ ਦਾ ਜਿਹੜਾ ਪਾਰਵਤੀ ਹਸਪੀਟਲ ਹੈ ਉਹਦਾ ਮੋਟਰਸਾਈਕਲ ਜਿਹੜਾ ਉਹ ਉਹਦੇ ਖੜਿਆ ਦੂਜੇ ਭਰਾ ਹਾਂਜੀ ਉਹਦੇ ਪਰਿਵਾਰ ਨੇ ਮੋਟਰਸਾਈਕਲ ਖੜਿਆ ਉਹਨਾਂ ਦਾ ਤੁਸੀਂ ਦੇਖਿਆ ਸਰ ਕੋਈ ਐਕਸੀਡੈਂਟ ਦੇਖਿਆ ਮੋਟਰ ਸਰ ਮੈਂ ਤੂੰ ਕੋਈ 5 ਮਿੰਟ ਦੀ ਗੱਲ ਹੋਣੀ 3 ਮਿੰਟ ਦੀ ਜਦੋਂ ਮੈਂ ਇੱਥੇ ਪਹੁੰਚਿਆ ਅਸੀਂ ਵੀ ਕੰਮ ਤੋਂ ਆ ਰਹੇ ਹਾਂ ਹਾਂਜੀ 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 ਕੰਮ ਤੋਂ ਹੀ ਆ ਰਹੇ ਹਾਂ ਅਸੀਂ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਆਇਆ ਇੱਥੇ ਹੋਇਆ ਸਰ ਆ ਪੇਪਰ ਮਿਲਦੇ ਸਾਹਮਣੇ ਖੰਨਾ ਪੇਪਰ ਮਿਲਦੇ ਸਾਹਮਣੇ ਬਿਲਕੁਲ ਹਾਂਜੀ ਜੀ ਸਰ ਕੀ ਮਾਮਲਾ ਜਿਹੜਾ ਇੱਥੇ ਹੋਇਆ ਤੇ ਤੁਹਾਡੇ ਵੀ ਸਾਹਮਣੇ ਤੁਸੀਂ ਸਾਨੂੰ ਪਹਿਲਾਂ ਆਏ ਜੀ ਅਸੀਂ ਮੌਕੇ ਤੇ ਵੇਖਿਆ ਗੱਡੀ ਵੱਜੀ ਪਈ ਆ ਹਾਂਜੀ ਗੱਡੀ ਵੱਜੀ ਪਈ ਆ ਠੀਕ ਐ ਤੇ ਜਿਹੜੇ ਬੰਦੇ ਆ ਉਹ ਕਿਹੜੇ ਹਸਪੀਟਲ ਆ ਉਹ ਜਾ ਕੇ ਵੇਖਣੇ ਆ ਇਨਫੋਰਮੇਸ਼ਨ ਆਉਂਦੀ ਕਿਹੜੇ ਹਸਪੀਟਲ ਦਾ ਉਹਨਾਂ ਨੇ ਬਿਆਨ ਲਵਾਵਾਂਗੇ ਕੀ ਗੱਲ ਆ ਸਰ ਗੱਡੀ ਕਿੱਥੋਂ ਦੀ ਆ ਕਿਸੇ ਨੂੰ ਪਤਾ ਲੱਗਿਆ ਹਾਂਜੀ ਕੋਈ ਹੈ ਹੀ ਨਹੀਂ ਇਥੇ ਗੱਡੀ ਛੱਡ ਕੇ ਚਲੀ ਗਏ ਕੋਈ ਸਾਹਮਣੇ ਨਹੀਂ ਆ ਸਾਡੇ ਹਾਂਜੀ 804 ਚ ਚਲੇ ਗਏ ਜਦੋਂ ਆਏ ਇੱਕ ਜਣ ਗੱਡੀ ਹੁਣ ਟੋ ਕਰਕੇ ਲੱਗੇ ਕਾਢਣਾ ਜੋ ਵੀ ਇਹ ਸਾਹਮਣੇ ਆਇਆ ਜਿਹੜਾ ਕੋਈ ਬਿਆਨ ਦੇਊਗਾ ਆਣ ਕੇ ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਉਹ ਸਾਹਮਣੇ ਆਏਗਾ ਤੇ ਫਿਰ ਅਧਿਕਾਰ ਵੀ ਕਰਾਂਗੇ ਸਰੋ ਮੀਡੀਆ ਨੂੰ ਤਾਂ ਸੀਸੀਟੀਵੀ ਗੁਜ਼ਾਰਾ ਘਟਾਈ ਜਾਏਗੀ ਸਾਰੇ ਭਾਜੀ ਜੋ ਹੈਗਾ ਇਹਦਾ ਮੀਡੀਆ ਦੇ ਵੀ ਗੱਲ ਪਏ ਉਹ ਭਾਜੀ ਉਹ ਵੀ ਕਰਾਂਗੇ ਜਿਹੜਾ ਬੰਦਾ ਤੁਹਾਡੇ ਗੱਲ ਪਿਆ ਹੋਇਆ ਹੈ ਮੀਡੀਆ ਦੇ ਗੱਲ ਪਏ ਉਹਦੀ ਕਾਰਵਾਈ ਕੀਤੀ ਜਾਏਗੀ ਬਹੁਤ ਬੜਾ ਜਿਹੜਾ ਕੋ ਜਿਹੜਾ ਉਹ ਵੇਖੋ ਭਾਜੀ ਜਿਹੜਾ ਬੰਦਾ ਇੱਥੇ ਵੀਡੀਓ ਕਢਾਵਾਂਗੇ ਆਪਾਂ ਸਾਰੇ ਵੇਖਾਂਗੇ ਜੋ ਹੋਊਗਾ ਸਾਹਮਣੇ ਉਹ ਕਰਾਂਗੇ ਠੀਕ ਹੈ